ਲਓ ਜੀ ਮਿੱਤਰੋ, ਵਿੱਚ ਬਾਈ ਨਾ ਨੈੱਟ ਤੇ, ਇੰਟਰਨੈਟ ਤੇ ਦੇਖ ਕੇ ਕਹਿੰਦੇ ਸੀਗੇ ਬਾਈ ਮੀਂਹ ਨਾ ਆ ਜੇ, ਕੱਚੀਆਂ ਮੱਕੀਆਂ, ਕੱਚੀਆਂ ਛੱਲੀਆਂ ਮਤਲਬ ਕਿ ਪਾਈ ਜਾਂਦੇ ਨੇ। ਅਸੀਂ ਜਿਹੜੀ ਸਟੇਜ ਆ, ਜਿਵੇਂ ਹੁਣ ਆਹ ਜਮਾ ਕੱਚੀ ਆ ਬਾਈ, ਇਹ ਬਣੀ ਨਹੀਂ, ਵਿੱਚ ਬਣੀਆਂ ਵੀ ਪਈਆਂ ਨੇ, ਆਹ ਦੇਖ ਲਓ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ। ਆਹ ਦਿਖਾਉਣੇ ਆ ਤੁਹਾਨੂੰ ਇੱਕ ਮਿੰਟ। ਆਹ ਜੀ ਮੈਂ ਬਣੀ ਪਈ ਆ, ਐਂ ਨਿਕਲਦਾ ਦੁੱਧ। ਅਸਲੀ ਜਿਹੜੀ ਮੱਕੀ ਦਾ ਅਚਾਰ ਆ, ਉਹ 85 ਤੋਂ 90 ਦਿਨਾਂ 'ਚ ਤਿਆਰ ਹੁੰਦਾ, 18 44 ਦਾ 85 ਦਿਨਾਂ ਦਾ। ਤੇ ਬਾਕੀ ਤੁਹਾਨੂੰ ਅਚਾਰ ਵੀ ਜਿਹੜਾ ਦਿਖਾ ਦਿੰਨੇ ਆ, ਆਹ ਦੇਖ ਲਓ। ਨਾਲ ਹੁੰਦੇ ਰੁੱਗ ਲਾਈ ਜਾਂਦੇ ਨੇ ਬੰਦੇ, ਮਸ਼ੀਨ ਚੱਲੀ ਜਾਂਦੀ ਆ ਬਾਈ। 52 10 ਜੌਨ ਡੀਅਰ ਤੇ ਆ। ਮੱਕੀ ਦੇ ਅਚਾਰ ਦੀ ਜਿਹੜੀ ਅਸਲ ਸਟੇਜ ਆ, ਉਹ ਆਹ ਹੈ। ਮੂਹਰੇ ਖੰਭਾ ਲਾਇਆ ਵਜਨ ਵਾਲਾ। ਹਾਂਜੀ, ਠੀਕ ਹੈ ਜੀ। ਰੋਟਾਵੇਟਰ ਨਾਲ ਵਹਾ ਦਿੰਦੇ ਆ ਹੁਣੀ। ਹਣਾ, ਉਹ ਰੋਟਾਵੇਟਰ ਹੈਗਾ ਜੀ। ਠੀਕ ਆ। ਮੱਥੇ ਬਾਈ ਕਹਿੰਦਾ ਰੋਟਾਵੇਟਰ ਨਾਲ ਵਾਹ ਦੋ, ਟਰੈਕਟਰ ਖੜਾ ਵਾਲਾ ਹੁੰਦਾ। ਉਹ ਠੀਕ ਹੋ ਜੀ? ਟਰੈਕਟਰ ਖੜਾ ਵਾਲਾ ਹੁੰਦਾ, ਤੁਹਾਨੂੰ ਦਿਖਾ ਵੀ ਦਿੰਦੇ ਆ ਬਾਈ। ਉਹ ਦੇ। ਲਓ ਜੀ।
ਹਾਂਜੀ, ਆਹ ਟੋਕਾ ਕਰੇ ਤੋਂ ਬਾਅਦ ਜਦੋਂ ਹੜੰਬਾ ਜਾਂ ਮਸ਼ੀਨ ਟੋਕਾ ਕਰਦੀ ਹੈ, ਉਦੋਂ ਬਾਅਦ ਆਪਾਂ ਨੂੰ ਅਸਲ ਪਤਾ ਲੱਗਦਾ। ਆਹ ਸਾਡੀ ਮੱਕੀ 'ਚ ਵੀ ਹਜੇ ਮਾੜਾ ਮੋਟਾ ਪਾਣੀ ਆਉਂਦਾ ਸੀ, ਇਹ ਵੀ ਕੱਚੀ ਸੀ, ਕਿਉਂਕਿ ਹਜੇ ਦਿਨ ਕੱਟਦੀ ਸੀ 6-7 ਦਿਨ। ਤੇ ਮੌਸਮ ਦੇ ਕਰਕੇ ਸਾਡੇ ਮਿੱਤਰ ਪਿਆਰੇ ਨੇ ਵੀ ਥੋੜ੍ਹੀ ਕਾਹਲੀ ਕਰ ਲਈ, ਵਿੱਚ ਵਿੱਚ ਟਾਂਡੇ ਬਣੇ ਪਏ ਸੀ, ਵਿੱਚ ਕੱਚੀ ਸੀ, ਤਾਂ ਕਰਕੇ ਮਿਕਸ ਹੋ ਗਏ ਵੀ। ਤਾਂ ਕਰਕੇ ਕਹਿੰਦੇ ਵੀ 90 ਦਿਨਾਂ ਤੋਂ ਘੱਟ ਮੱਕੀ ਨਹੀਂ ਪਾਉਣੀ ਚਾਹੀਦੀ।
ਆਹ ਜਿਹੜਾ ਅਚਾਰ ਆ ਪਈ ਜਾਂਦਾ ਇੱਧਰ, ਤੁਸੀਂ ਦੇਖ ਲਓ, ਬੱਦਲ ਵੀ ਹੋਇਆ ਪਿਆ ਤੇ ਅਚਾਰ ਵੀ ਜਿਹੜਾ ਪਈ ਜਾਂਦਾ। ਤੇ ਮੱਕੀ ਹਜੇ ਇਹ ਵੀ ਥੋੜ੍ਹੀ ਜਿਹੀ ਕੱਚੀ ਆ, 5-4 ਦਿਨ ਹੋਰ ਕੱਟਦੀ ਸੀ ਇਹ, 75 ਤੋਂ 76 ਕੁ ਦਿਨਾਂ ਦੀ ਹੋ ਗਈ। ਬਾਕੀ ਬਾਈ ਨਾਲ ਗੱਲ ਕਰਾਵਾਂਗੇ ਜਿਹਦੀ ਮੱਕੀ ਆ।